ਤਾਏ ਨੇ ਆਪਦੇ ਦੋਨਾਂ ਪੁੱਤਾਂ ਨੂੰ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਾਇਆ, ਪਰ ਆਪਣੇ ਭਰਾ ਦੇ ਪੁੱਤ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਇਆ। ਤਾਇਆ ਆਪਦੇ ਪੁੱਤਾਂ ਨੂੰ ਬਿਲਕੁਲ ਵੀ ਕੰਮ ਨਹੀਂ ਸੀ ਦੱਸਦਾ। ਸਾਰੀ ਸਾਰੀ ਦੁਪਹਿਰ ਘਰਾੜੇ ਮਾਰ ਕੇ ਗੂੜ੍ਹੀ ਨੀਂਦ ਸੌਂਦੇ ਸੀਗੇ, ਪਰ ਤਾਇਆ ਆਪਣੇ ਭਰਾ ਦੇ ਪੁੱਤ ਤੋਂ ਸਾਰਾ ਦਿਨ ਖੇਤ 'ਚ ਕੰਮ ਕਰਵਾਉਂਦਾ ਸੀਗਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਦੋਂ ਇਸ ਬਾਈ ਨੇ ਆਪਣੀ ਇਹ ਹੱਡ ਬੀਤੀ ਸੁਣਾਈ ਤਾਂ ਬੜੀ ਵਾਰੀ ਰੋਇਆ, ਬੜੀ ਵਾਰੀ ਇਮੋਸ਼ਨਲ ਹੋਇਆ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਜਿਹੜੇ ਮੇਰੇ ਫਾਦਰ ਸਾਹਿਬ ਹੋਰੀ ਸੀਗੇ, ਇਹ ਦੋ ਭਰਾ ਸੀਗੇ। ਜਿਹੜਾ ਮੇਰਾ ਪਿਓ ਸੀ, ਇਹ ਛੋਟਾ ਸੀਗਾ। ਇਹਨਾਂ ਦੋਵਾਂ ਭਰਾਵਾਂ ਦੇ ਕੋਲ ਕਹਿੰਦਾ ਬਾਰਾਂ ਕੁ ਕਿੱਲੇ ਜ਼ਮੀਨ ਸੀਗੀ। ਕਹਿੰਦਾ ਮੇਰੇ ਤਾਏ ਦੇ ਦੋ ਪੁੱਤ ਸੀਗੇ। ਜਿਹੜਾ ਮੇਰਾ ਫਾਦਰ ਸੀਗਾ, ਇਹ ਬਹੁਤ ਜ਼ਿਆਦਾ ਭਲਾ ਮਾਨਸ ਸੀਗਾ ਤੇ ਅਨਪੜ੍ਹ ਸੀਗਾ। ਕਹਿੰਦਾ ਜਿਹੜੀ ਮੇਰੀ ਮਾਂ ਸੀ, ਉਹ ਕਹਿੰਦਾ ਜਮਾਂ ਹੀ ਸਿੱਧਰੀ ਸੀ। ਕਹਿੰਦਾ ਉਹਨੂੰ ਤਾਂ ਦੋ ਰੁਪਈਆਂ ਦਾ ਲੂਣ ਲਿਆਉਣ ਦਾ ਵੀ ਵੱਲ ਹੈ ਨਹੀਂ ਸੀਗਾ। ਇੱਥੋਂ ਤੱਕ ਕਿ ਮੇਰੀ ਮਾਂ ਨੂੰ ਦਾਲ ਸਬਜ਼ੀ ਵੀ ਬਣਾਉਣੀ ਨਹੀਂ ਸੀ ਆਉਂਦੀ। ਸਾਡੀ ਜੁਆਇੰਟ ਫੈਮਿਲੀ ਸੀਗੀ। ਜਿਹੜਾ ਮੇਰਾ ਤਾਇਆ ਸੀਗਾ, ਉਹ ਮੇਰੇ ਪਿਓ ਤੋਂ ਨੌਕਰਾਂ ਦੇ ਵਾਂਗ ਕੰਮ ਕਰਾਉਂਦਾ ਸੀਗਾ, ਕਿਉਂਕਿ ਉਹ ਭਲਾ ਮਾਨਸ ਬੰਦਾ ਸੀਗਾ, ਮੇਰੀ ਮਾਂ ਵੀ ਸਿੱਧਰੀ ਸੀਗੀ। ਖੇਤ 'ਚ ਵੀ ਸਾਰਾ ਸਾਰਾ ਦਿਨ ਮੇਰੇ ਪਿਓ ਨੇ ਕੰਮ ਕਰਿਆ ਕਰਨਾ। ਮੇਰੇ ਤਾਏ ਨੇ ਕਹਿ ਦਿਆ ਕਰਨਾ, ਅੱਜ ਤੂੰ ਫਲਾਣਾ ਕੰਮ ਕਰਨਾ, ਅੱਜ ਤੂੰ ਫਲਾਣਾ ਕੰਮ ਕਰਨਾ। ਤਾਏ ਨੇ ਪਾਉਣੇ ਚਿੱਟੇ ਕੱਪੜੇ, ਕਹਿੰਦਾ ਕਦੇ ਸ਼ਹਿਰ ਨੂੰ ਲੰਘ ਜਾ ਕਰਨਾ, ਕਦੇ ਕਿਸੇ ਰਿਸ਼ਤੇਦਾਰ ਨੂੰ ਲੰਘ ਜਾ ਕਰਨਾ। ਕਹਿੰਦਾ ਬਸ ਮੇਰਾ ਤਾਇਆ ਜਾਂ ਤਾਂ ਰੇਹਾਂ ਸਪਰੇਆਂ ਸ਼ਹਿਰੋਂ ਲੈਣ ਜਾਂਦਾ ਸੀ, ਜਾਂ ਫਸਲ ਵੇਚਣ ਸ਼ਹਿਰ ਜਾਂਦਾ ਸੀ, ਜਾਂ ਆੜ੍ਹਤੀਆਂ ਨਾਲ ਹਿਸਾਬ ਕਰਨ ਜਾਂਦਾ ਸੀਗਾ। ਖੇਤ ਦਾ ਕੰਮ ਮੇਰਾ ਤਾਇਆ ਬਿਲਕੁਲ ਵੀ ਨਹੀਂ ਕਰਦਾ ਸੀਗਾ। ਕਹਿੰਦਾ ਖੇਤੋਂ ਪੱਠੇ ਵੱਢ ਕੇ ਵੀ ਮੇਰਾ ਪਿਓ ਲਿਆਇਆ ਕਰੇ, ਡੰਗਰਾਂ ਨੂੰ ਵੀ ਮੇਰਾ ਪਿਓ ਸਾਂਭਿਆ ਕਰੇ, ਗੋਹਾ ਕਹਿੰਦਾ ਮੇਰੀ ਮਾਂ ਸਿੱਟਦੀ ਹੁੰਦੀ ਸੀ ਉਦੋਂ, ਕਹਿੰਦਾ ਬੱਠਲਾਂ ਨਾਲ ਸਿਰ ਤੇ। ਕਹਿੰਦਾ ਜਿਹੜੀ ਮੇਰੀ ਤਾਈ ਹੁੰਦੀ ਸੀਗੀ, ਇਹ ਸਿਰਫ ਕਹਿੰਦਾ ਰੋਟੀ ਪਾਣੀ ਬਣਾਉਂਦੀ ਹੁੰਦੀ ਸੀਗੀ। ਜਿਹੜੇ ਕੱਪੜੇ ਤੁਹਾਨੂੰ ਪਤਾ ਕਹਿੰਦਾ ਉਦੋਂ ਕਿਹੜਾ ਵਾਸ਼ਿੰਗ ਮਸ਼ੀਨਾਂ ਹੁੰਦੀਆਂ ਸੀ, ਕਹਿੰਦਾ ਉਦੋਂ ਹੱਥਾਂ ਨਾਲ ਕੱਪੜੇ ਧੋਂਦੇ ਹੁੰਦੇ ਸੀਗੇ। ਮੇਰੀ ਮਾਂ ਵਿਚਾਰੀ ਨੇ ਥਾਪਾ ਫੜ ਲਿਆ ਕਰਨਾ, ਕਹਿੰਦਾ ਦੁਪਹਿਰੇ ਦੋ ਦੋ ਵਜੇ ਪਾਗਲਾਂ ਤਰ੍ਹਾਂ ਕੱਪੜੇ ਧੋਈ ਜਾਇਆ ਕਰਨੇ। ਕਹਿੰਦਾ ਕਹਿੰਦਾ ਹੌਲੀ ਹੌਲੀ ਜਦੋਂ ਮੈਂ ਅੱਠ ਨੌਂ ਸਾਲਾਂ ਦਾ ਹੋਇਆ ਤਾਂ ਮੈਂ ਇਹ ਸਾਰੀਆਂ ਚੀਜ਼ਾਂ ਆਪਦੀਆਂ ਅੱਖਾਂ ਸਾਹਮਣੇ ਦੇਖੀਆਂ। ਤਾਏ ਨੇ ਆਪਦੇ ਪੁੱਤਾਂ ਨੂੰ ਤਾਂ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪਾਇਆ ਹੋਇਆ ਸੀਗਾ ਤੇ ਕਹਿੰਦਾ ਮੈਨੂੰ ਚੱਕ ਕੇ ਸਰਕਾਰੀ ਸਕੂਲ ਦੇ ਵਿੱਚ ਪਾਤਾ, ਕਿਉਂਕਿ ਕਹਿੰਦਾ ਮੇਰੇ ਮਾਂ ਪਿਓ ਭਲੇ ਮਾਨਸ ਸੀਗੇ ਤੇ ਕਹਿੰਦਾ ਮੈਂ ਵੀ ਜਵਾਕ ਸੀਗਾ, ਮੈਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਸੀਗਾ। ਕਹਿੰਦਾ ਮੈਂ ਤੁਰ ਕੇ ਵਾਹਣੋ ਵਾਹਣੀ ਤੇ ਪਿੰਡ ਵਾਲੇ ਸਕੂਲ ਦੇ ਵਿੱਚ ਚਲੇ ਜਾਇਆ ਕਰਨਾ। ਕਹਿੰਦਾ ਪਰ ਮੇਰਾ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀਗਾ। ਕਹਿੰਦਾ ਚਲੋ ਜਦੋਂ ਮੈਂ ਗਿਆਰਾਂ ਬਾਰਾਂ ਸਾਲਾਂ ਦਾ ਹੋਇਆ ਤੇ ਮੇਰੇ ਪਿਓ ਨੂੰ ਕਹਿੰਦਾ ਖੇਤ ਟਰਾਂਸਫਾਰਮਰ ਦੇ ਫਿਊਜ਼ ਲਾਉਣ ਲੱਗਦਾ ਤੇ ਉੱਥੇ ਕਰੰਟ ਲੱਗ ਜਾਂਦਾ ਤੇ ਉਹਦੀ ਉੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਕਹਿੰਦਾ ਜਦੋਂ ਮੇਰੇ ਪਿਓ ਦੀ ਮੌਤ ਹੋ ਗਈ, ਉਸ ਤੋਂ ਬਾਅਦ ਕਹਿੰਦਾ ਮੈਂ ਰਹਿ ਗਿਆ ਤੇ ਮੇਰੀ ਸਿੱਧਰੀ ਮਾਂ ਰਹਿ ਗਈ ਵਿਚਾਰੀ, ਹਨਾ। ਤੇ ਕਹਿੰਦਾ ਜਿੰਨਾ ਕੰਮ ਮੇਰਾ ਪਿਓ ਕਰਦਾ ਹੁੰਦਾ ਸੀਗਾ, ਉਹ ਸਾਰਾ ਕੰਮ ਕਹਿੰਦਾ ਤਾਏ ਨੇ ਚੱਕ ਕੇ ਮੇਰੇ ਮੋਢਿਆਂ ਤੇ ਪਾਤਾ। ਕਹਿੰਦਾ ਹੁਣ ਮੇਰੀ ਬਾਰਾਂ ਤੇਰਾਂ ਸਾਲਾਂ ਦੀ ਉਮਰ ਬਈ, ਨਾ ਮੇਰੇ ਤੋਂ ਪੱਠਿਆਂ ਦੀ ਪੰਡ ਚੱਕੀ ਜਾਵੇ, ਨਾ ਮੇਰੇ ਤੋਂ ਖਾਦ ਦਾ ਗੱਟਾ ਚੱਕਿਆ ਜਾਵੇ। ਕਹਿੰਦਾ ਚਲੋ ਜੀ ਮੈਂ ਕੀ ਕਰਿਆ ਕਰਨਾ, ਮੈਂ ਤੜਕੇ ਸਕੂਲ ਜਾਣ ਤੋਂ ਪਹਿਲਾਂ ਕਹਿੰਦਾ ਉੱਠ ਕੇ ਪੱਠੇ ਵੱਢ ਕੇ ਕਹਿੰਦਾ ਟੋਕਿਆਂ ਦੇ ਵਿੱਚ ਸੁੱਟ ਕੇ ਜਾਇਆ ਕਰਨੇ। ਕਹਿੰਦਾ ਮੈਂ ਤੁਹਾਨੂੰ ਪੰਡ ਤਾਂ ਚਕੀਂਦੀ ਨਹੀਂ ਸੀ, ਮੈਂ ਛੋਟੇ ਛੋਟੇ ਥੱਬੇ ਬਣਾ ਕੇ ਕਹਿੰਦਾ ਚੱਕ ਕੇ ਲਿਆ ਕੇ ਤੇ ਟੋਕਿਆਂ ਦੇ ਵਿੱਚ ਸਿੱਟ ਦਿਆ ਕਰਨੇ, ਕੁਤਰ ਕੇ ਕਹਿੰਦਾ ਮੈਂ ਸਕੂਲ ਚਲਾ ਜਾਇਆ ਕਰਾਂ। ਜਿਹੜੀ ਮੇਰੀ ਮਾਂ ਸੀ ਪਿੱਛੋਂ ਵਿਚਾਰੀ, ਉਹ ਗੋਹਾ ਗਾ ਸਿੱਟ ਦਿਆ ਕਰੇ, ਡੰਗਰਾਂ ਨੂੰ ਪਾਣੀ ਪੂਣੀ ਪਿਆ ਕੇ ਅੰਦਰ ਛਾਵੇਂ ਬੰਨ੍ਹ ਦਿਆ ਕਰੇ। ਕਹਿੰਦਾ ਚਲੋ ਜੀ, ਮੈਂ ਸਕੂਲੋਂ ਆਉਣਾ ਦੁਪਹਿਰੇ ਦੋ ਤਿੰਨ ਵਜੇ, ਆਉਂਦਿਆਂ ਤਾਏ ਨੇ ਕੰਮ ਦੱਸ ਦਿਆ ਕਰਨਾ ਵੀ ਖੇਤ ਉਹ ਫਲਾਣੇ ਕਿੱਲੇ ਨੂੰ ਪਾਣੀ ਲਾਇਆ, ਉਹ ਫਲਾਣੇ ਕਿੱਲੇ ਨੂੰ ਖਾਦ ਪਾ ਦੇ, ਐਂ ਕਰਦੇ ਔਂ ਕਰਦੇ। ਕਹਿੰਦਾ ਬਈ ਮੈਂ ਸਿਰਫ ਉਦੋਂ ਬਾਰਾਂ ਤੇਰਾਂ ਸਾਲਾਂ ਦਾ ਸੀ ਜਦੋਂ ਮੈਨੂੰ ਖੇਤੀਬਾੜੀ ਦੇ ਕੰਮ ਦੇ ਵਿੱਚ ਤਾਏ ਨੇ ਲਾ ਦਿੱਤਾ। ਤਾਏ ਦੇ ਆਪਦੇ ਪੁੱਤ ਐਂ ਗੂੜੀ ਨੀਂਦ ਘਰੇ ਸੁੱਤੇ ਪਿਆ ਹੋਇਆ ਕਰਨ ਦੁਪਹਿਰੇ, ਤੇ ਮੈਂ ਪਾਗਲਾਂ ਵਾਂਗੂ ਕਹਿੰਦਾ ਖੇਤ ਕੰਮ ਲੱਗੇ ਹੋਇਆ ਕਰਨਾ। ਕਹਿੰਦਾ ਉਦੋਂ ਬਈ ਬਚਪਨਾ ਸੀਗਾ, ਨਹੀਂ ਸੀ ਪਤਾ ਇਹਨਾਂ ਗੱਲਾਂ ਦਾ, ਹਨਾ, ਜਿਵੇਂ ਕਿਸੇ ਨੇ ਕਹਿਣਾ ਉਵੇਂ ਕਰ ਛੱਡਣਾ। ਕਹਿੰਦਾ ਚਲੋ ਜੀ, ਹੌਲੀ ਹੌਲੀ ਇਹ ਕੰਮ ਇਸ ਤਰ੍ਹਾਂ ਚੱਲੀ ਗਿਆ ਚੱਲੀ ਗਿਆ। ਤਾਏ ਦੇ ਪੁੱਤ ਵੀ ਗੱਭਰੂ ਹੋ ਗਏ। ਕਹਿੰਦਾ ਮੇਰੇ ਤੋਂ ਵੱਡੇ ਸੀ ਉਹ ਚਾਰ ਪੰਜ ਪੰਜ ਸਾਲ, ਭਾਵੇਂ ਉਹ ਪੜ੍ਹੇ ਚੰਗੇ ਸਕੂਲਾਂ ਦੇ ਵਿੱਚ, ਕਹਿੰਦਾ ਪਰ ਉਹ ਹੈਗੇ ਨਲਾਇਕ ਹੀ ਸੀਗੇ। ਜਦੋਂ ਗੱਭਰੂ ਜਵਾਨ ਹੋਏ ਤਾਂ ਸ਼ਰਾਬਾਂ ਸ਼ਰੂਬਾਂ ਪੀਣ ਲੱਗ ਗਏ, ਨਸ਼ੇ ਪੱਤੇ ਕਰਨ ਲੱਗ ਗਏ। ਕਹਿੰਦਾ ਬੇਸ਼ੱਕ ਤਾਏ ਨੇ ਮੈਥੋਂ ਕੰਮ ਬਹੁਤ ਕਰਵਾਇਆ, ਪੱਠੇ ਵਢਾਏ, ਸਾਰਾ ਕੁਝ ਕਰਾਇਆ, ਕਹਿੰਦਾ ਮੈਂ ਪੜ੍ਹਨਾ ਨਹੀਂ ਛੱਡਿਆ ਸੀ, ਕਿਉਂਕਿ ਕਹਿੰਦਾ ਮੈਨੂੰ ਪੜ੍ਹਨ ਦੇ ਵਿੱਚ ਇੰਟਰਸਟ ਹੀ ਕਹਿੰਦਾ ਬਹੁਤ ਜ਼ਿਆਦਾ ਸੀ। ਕਹਿੰਦਾ ਮੈਂ ਰਾਤ ਨੂੰ ਸਾਰਾ ਕੰਮ ਨਿਬੇੜ ਕੇ ਕਹਿੰਦਾ ਇੱਕ ਇੱਕ ਵਜੇ ਤੱਕ ਬਈ ਕਹਿੰਦਾ ਮੈਂ ਪੜ੍ਹਦਾ ਰਿਹਾ। ਕਹਿੰਦਾ ਕਹਿੰਦਾ ਮੈਂ ਅੱਠ ਨੌ ਵਜੇ ਡੰਗਰਾਂ ਡੁੰਗਰਾਂ ਦਾ ਰਾਤ ਨੂੰ ਕੰਮ ਨਿਬੇੜ ਕੇ, ਮੱਝਾਂ ਮੁੱਝਾਂ ਚੋ ਕੇ ਤੇ ਉਸ ਤੋਂ ਬਾਅਦ ਨਹਾ ਨੂਹ ਕੇ ਕਹਿੰਦਾ ਮੈਂ ਪੜ੍ਹਨ ਬਹਿ ਜਾ ਕਰਨਾ। ਕਹਿੰਦਾ ਮੈਂ ਇੱਕ ਇੱਕ ਵਜੇ ਤੱਕ ਪੜ੍ਹਦੇ ਰਿਹਾ ਕਰਨਾ। ਕਹਿੰਦਾ ਚਲੋ ਜੀ, ਮੈਂ ਪਲੱਸ ਟੂ ਕੀਤੀ। ਕਹਿੰਦਾ ਪਲੱਸ ਟੂ 'ਚ ਮੇਰੇ ਨੰਬਰ ਬਹੁਤ ਵਧੀਆ ਸੀਗੇ। ਕਹਿੰਦਾ ਚਲੋ ਜੀ, ਮੈਂ ਪਲੱਸ ਟੂ ਕਰ ਲਈ। ਪਲੱਸ ਟੂ ਕਰਨ ਤੋਂ ਬਾਅਦ ਮੈਂ ਭਰਤੀ ਵੇਖੀ ਫੌਜ ਦੀ, ਤੇ ਕਹਿੰਦਾ ਮੈਂ ਪਹਿਲੀ ਵਾਰੀ ਸਿਲੈਕਟ ਹੋ ਗਿਆ ਤੇ ਮੈਂ ਫੌਜ 'ਚ ਭਰਤੀ ਹੋ ਗਿਆ। ਕਹਿੰਦਾ ਬਈ ਜਦੋਂ ਮੈਂ ਫੌਜ 'ਚ ਭਰਤੀ ਹੋ ਗਿਆ, ਉਦੋਂ ਤੱਕ ਮੈਂ ਕਹਿੰਦਾ ਹੁਣ ਗੱਭਰੂ ਹੋ ਚੁੱਕਿਆ ਸੀਗਾ, ਮੈਨੂੰ ਸਾਰੀਆਂ ਗੱਲਾਂ ਦਾ, ਤਾਏ ਦੀਆਂ ਸਾਰੀਆਂ ਚਾਲਾਂ ਦਾ ਪਤਾ ਲੱਗ ਚੁੱਕਿਆ ਸੀਗਾ ਵੀ ਤਾਏ ਨੇ ਸਾਡੇ ਨਾਲ ਕੀਤਾ ਕੀ ਕੁਝ ਵੀ। ਪਹਿਲਾਂ ਮੇਰੇ ਪਿਓ ਨੂੰ ਨੌਕਰ ਬਣਾ ਕੇ ਰੱਖਿਆ, ਫਿਰ ਮੈਨੂੰ ਨੌਕਰ ਬਣਾ ਕੇ ਰੱਖਿਆ, ਹਨਾ, ਵੀ ਮੇਥੋਂ ਸੀਰੀਆਂ ਦੇ ਵਾਂਗ ਕੰਮ ਕਰਾਇਆ। ਇੰਨਾ ਤਾਂ ਲੋਕੀ ਆਪਦੇ ਨੌਕਰ ਤੋਂ ਵੀ ਨਹੀਂ ਕੰਮ ਕਰਾਉਂਦੇ ਵੀ ਜਿੰਨਾ ਕੰਮ ਤਾਏ ਨੇ ਮੇਥੋਂ ਕਰਾਇਆ। ਕਹਿੰਦਾ ਪਰ ਆਪਾਂ ਫਿਰ ਵੀ ਮੱਥੇ ਤੇ ਵੱਟ ਨਹੀਂ ਸੀ ਪਾਇਆ। ਕਹਿੰਦਾ ਹੁਣ ਜਿਹੜੇ ਤਾਏ ਦੇ ਪੁੱਤ ਸੀ ਉਹ ਸ਼ਰਾਬਾਂ ਸ਼ਰੂਬਾਂ ਪੀਣ ਲੱਗ ਗਏ, ਨਸ਼ਾ ਪੱਤਾ ਕਰਨ ਲੱਗ ਗਏ, ਤਾਏ ਦੇ ਗਲ ਵੀ ਪੈਣ ਲੱਗ ਗਏ, ਤਾਏ ਨੂੰ ਕੁੱਟਣ ਮਾਰਨ ਵੀ ਲੱਗ ਗਏ, ਗਾਲਾਂ ਗੂਲਾਂ ਵੀ ਕੱਢਣ ਲੱਗ ਗਏ। ਰਾਤ ਨੂੰ ਦੋ ਦੋ ਵਜੇ ਘਰੇ ਆਇਆ ਕਰਨ ਡੱਕ ਕੇ। ਕਹਿੰਦਾ ਕਹਿੰਦਾ ਹੁਣ ਤਾਏ ਦੇ ਪੁੱਤ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਵੀ ਦਾਬੇ ਮਾਰਿਆ ਕਰਨ, ਮੇਰੀ ਮਾਂ ਨੂੰ ਵੀ ਗੰਦੀਆਂ ਗਾਲਾਂ ਕੱਢਿਆ ਕਰਨ। ਕਹਿੰਦਾ ਮੇਰੇ ਤੋਂ ਹੁਣ ਬਰਦਾਸ਼ਤ ਨਾ ਹੋਵੇ, ਕਿਉਂਕਿ ਮੈਂ ਵੱਡਾ ਹੋ ਚੁੱਕਿਆ ਸੀਗਾ। ਕਿਹੜਾ ਬੰਦਾ ਇਹ ਚੀਜ਼ ਬਰਦਾਸ਼ਤ ਕਰੂਗਾ ਕਿ ਕੋਈ ਬੰਦਾ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਗਾਲਾਂ ਕੱਢੇ। ਕਹਿੰਦਾ ਵੀ ਜਦੋਂ ਮੈਂ ਸਾਰਾ ਕੁਝ ਵੇਖਿਆ ਰੰਗ ਢੰਗ, ਤੇ ਮੈਂ ਆਪਦੇ ਤਾਏ ਨਾਲੋਂ ਕਹਿੰਦਾ ਅੱਡ ਹੋ ਗਿਆ। ਅੱਡ ਹੋ ਕੇ ਕਹਿੰਦਾ ਬਾਈ ਮੈਂ ਵਿਆਹ ਕਰਾਇਆ। ਜਿਹੜੀ ਕੁੜੀ ਨਾਲ ਮੈਂ ਵਿਆਹ ਕਰਾਇਆ, ਕਹਿੰਦਾ ਉਹ ਵੀ ਕਹਿੰਦਾ ਸਰਕਾਰੀ ਟੀਚਰ ਲੱਗੀ ਹੋਈ ਸੀ। ਕਹਿੰਦਾ ਚਲੋ ਜੀ, ਮੇਰੀ ਜਿਹੜੀ ਜ਼ਿੰਦਗੀ ਨਰਕ ਸੀ ਉਹ ਹੌਲੀ ਹੌਲੀ ਸਵਰਗ ਬਣ ਗਈ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਮੇਰੀ ਬਠਿੰਡੇ ਡਿਊਟੀ ਆ ਗਈ। ਕਹਿੰਦਾ ਤੇ ਚਲੋ ਜੀ, ਕਹਿੰਦਾ ਮੈਂ ਆਪਦੀ ਮਾਂ ਨੂੰ ਵੀ ਤੇ ਆਪਦੀ ਘਰ ਵਾਲੀ ਨੂੰ ਦੀ ਟਰਾਂਸਫਰ ਬਠਿੰਡੇ ਕਰਾ ਲਈ, ਆਪਦੀ ਮਾਂ ਨੂੰ ਵੀ ਉੱਥੇ ਲੈ ਗਿਆ, ਉੱਥੇ ਅਸੀਂ ਰਹਿਣ ਲੱਗ ਗਏ। ਬਾਈ ਕਹਿੰਦਾ ਵੀ ਹੁਣ ਮੇਰੀ ਜ਼ਿੰਦਗੀ ਬਹੁਤ ਵਧੀਆ, ਲੱਖ ਡੇਢ ਲੱਖ ਰੁਪਈਆ ਸਾਡੇ ਦੋਵਾਂ ਨੂੰ ਮਹੀਨੇ ਦਾ ਆ ਜਾਂਦਾ, ਬਹੁਤ ਸੋਹਣੀ ਜ਼ਿੰਦਗੀ ਆ, ਬਹੁਤ ਸੋਹਣੀ ਰੱਬ ਨੇ ਕਹਿੰਦਾ ਲਾ ਦਿੱਤੀ ਆ। ਕਹਿੰਦਾ ਜਿਹੜਾ ਮੇਰਾ ਤਾਇਆ ਸੀ, ਜਿਹੜਾ ਕਹਿੰਦਾ ਮੇਰੇ ਤੋਂ ਡੰਗਰਾਂ ਵਾਂਗੂ ਕੰਮ ਕਰਾਉਂਦਾ ਸੀਗਾ, ਮੇਰੇ ਤੇ ਰੋਹ ਪਾਉਂਦਾ ਸੀ, ਗਾਲਾਂ ਕੱਢਦਾ ਸੀ, ਮੇਰੀ ਮਾਂ ਤੋਂ ਸਾਰਾ ਦਿਨ ਗੋਹਾ ਸਟਾਉਂਦੇ ਸੀਗੇ, ਕਹਿੰਦਾ ਹੁਣ ਜਾ ਕੇ ਉਹਨਾਂ ਦੇ ਘਰ ਦੇ ਹਾਲਾਤ ਦੇਖਣ ਵਾਲੇ ਆ। ਕਹਿੰਦਾ ਦੋਵੇਂ ਪੁੱਤ ਦੋਵੇਂ ਚਿੱਟਾ ਲਾਉਂਦੇ ਆ ਤੇ ਦੋਵੇਂ ਹੀ ਕਹਿੰਦਾ ਛੜੇ ਆ, ਦੋਵੇਂ ਨਹੀਂ ਕਹਿੰਦਾ ਵਿਆਹੇ। ਤੇ ਕਹਿੰਦਾ ਪਿੰਡ ਦੇ ਵਿੱਚ ਜਮਾਂ ਥੂ ਥੂ ਆ, ਇੱਕ ਕਹਿੰਦਾ ਕੁੱਤੇ ਜਿੰਨੀ ਇੱਜ਼ਤ ਨਹੀਂ ਉਹਨਾਂ ਦੀ ਪਿੰਡ ਦੇ ਵਿੱਚ ਹੈਗੀ, ਕਿਉਂਕਿ ਕਹਿੰਦਾ ਤਾਏ ਦੇ ਪੁੱਤ ਕਹਿੰਦਾ ਚਿੱਟਾ ਚੁੱਟਾ ਲਾਉਂਦੇ ਆ, ਕਦੇ ਕਿਸੇ ਦੀ ਮੋਟਰ ਦੀ ਕੇਬਲ ਵੱਢ ਲਿਆਉਂਦੇ ਆ, ਕਦੇ ਕਿਸੇ ਦੀ ਮੋਟਰ ਦੀ ਕੇਬਲ ਕੱਢ ਲਿਆਉਂਦੇ ਆ। ਕਹਿੰਦਾ ਤਾਏ ਨੂੰ ਵੀ ਕੁੱਟਦੇ ਮਾਰਦੇ ਆ, ਤਾਈ ਨੂੰ ਵੀ ਕਹਿੰਦਾ ਕੁੱਟਦੇ ਮਾਰਦੇ ਆ। ਕਹਿੰਦਾ ਉਹਨਾਂ ਦੇ ਘਰ ਦੇ ਇੰਨੇ ਕੁ ਬੁਰੇ ਹਾਲਾਤ ਆ ਵੀ ਦੇਖੇ ਨਹੀਂ ਜਾਂਦੇ।
ਤੇ ਕਹਿੰਦਾ ਫਿਰ ਵੀ ਮੈਨੂੰ ਕਈ ਵਾਰੀ ਤਰਸ ਆਉਂਦਾ, ਫਿਰ ਮੈਂ ਤਾਏ ਕੋਲ ਕਈ ਵਾਰੀ ਜਾਂਦਾ ਹੁੰਨਾ, ਪਤਾ ਲੈ ਕੇ ਆਉਂਦਾ ਹੁੰਨਾ। ਕਹਿੰਦਾ ਪਰ ਬਈ ਮੈਂ ਕਰ ਤੇ ਕਰ ਵੀ ਕੀ ਸਕਦਾ ਉਹਨਾਂ ਲਈ, ਹਨਾ, ਕਿਉਂਕਿ ਹੁਣ ਉਹ ਦੋਵੇਂ ਜਣੇ ਕਹਿੰਦਾ ਨਸ਼ੇੜੀ ਬਣ ਚੁੱਕੇ ਆ, ਉਹਨਾਂ ਦਾ ਕੋਈ ਹੱਲ ਕਹਿੰਦਾ ਹੈ ਹੀ ਨਹੀਂਗਾ। ਪਰ ਕਹਿੰਦਾ ਮੈਂ ਕਈ ਵਾਰੀ ਇਕੱਲਾ ਬਹਿ ਕੇ ਸੋਚਦਾ ਹੁੰਨਾ ਕਿ ਬੰਦਾ ਜੋ ਬੀਜਦਾ ਉਹ ਇੱਕ ਨਾ ਇੱਕ ਦਿਨ ਵੱਢਣਾ ਜ਼ਰੂਰ ਪੈਂਦਾ, ਕਿਉਂਕਿ ਕਹਿੰਦਾ ਤਾਇਆ ਉਦੋਂ ਬਹੁਤ ਚਲਾਕ ਬਣਦਾ ਸੀਗਾ। ਇੰਨਾ ਪੁੱਤਾਂ ਨੂੰ ਕਹਿੰਦਾ ਜੇ ਉਦੋਂ ਇਹਨੇ ਕੰਮ ਤੇ ਲਾਇਆ ਹੁੰਦਾ, ਏਸੀਆਂ ਥੱਲੇ ਨਾ ਸਵਾਇਆ ਹੁੰਦਾ, ਸ਼ਾਇਦ ਤਾਏ ਨੂੰ ਅੱਜ ਦਿਨ ਨਾ ਦੇਖਣੇ ਪੈਂਦੇ। ਕਹਿੰਦਾ ਉਦੋਂ ਤਾਇਆ ਇਹਨਾਂ ਨੂੰ ਕੰਮ ਨਹੀਂ ਸੀ ਦੱਸਦਾ, ਕੰਮ ਨੂੰ ਨਾ ਹੀ ਇਹ ਹੱਥ ਲਾਉਂਦੇ ਸੀਗੇ, ਤੇ ਸਾਰਾ ਕੰਮ ਕਹਿੰਦਾ ਉਹਨਾਂ ਨੇ ਮੇਰੇ ਮੋਢੇ ਤੇ ਸਿੱਟਿਆ ਹੋਈ, ਸਾਰਾ ਕੰਮ ਕਹਿੰਦਾ ਖੇਤ ਦਾ ਮੇਰੇ ਤੋਂ ਕਰਾਉਂਦੇ ਸੀਗੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਘਰਾਂ ਦੇ ਵਿੱਚ ਅੱਜ ਵੀ ਇਹੋ ਜਿਹੇ ਹਾਲਾਤ ਹੈਗੇ ਆ ਕਿ ਜਦੋਂ ਕੋਈ ਭਰਾ ਭਲਾ ਮਾਨਸ ਹੁੰਦਾ ਜਾਂ ਸਿੱਧਰਾ ਹੁੰਦਾ ਤਾਂ ਦੂਜਾ ਭਰਾ ਚਲਾਕ ਚੁਸਤ ਹੁੰਦਾ, ਤਾਂ ਉਹ ਆਪਦੇ ਭਰਾ ਤੋਂ ਬਹੁਤ ਜ਼ਿਆਦਾ ਕੰਮ ਕਰਾਉਂਦਾ, ਆਪਦੇ ਭਰਾ ਨਾਲ ਚਲਾਕੀਆਂ ਕਰਦਾ ਸਾਂਝੇ ਘਰ ਦੇ ਵਿੱਚੋਂ, ਤੇ ਆਪਦੇ ਉਸ ਭਲੇ ਮਾਨਸ ਭਰਾ ਦੀ ਔਲਾਦ ਨਾਲ ਵੀ ਧੱਕਾ ਕਰਦਾ। ਸ਼ਾਇਦ ਉਹ ਆਹ ਵੀਡੀਓ ਦੇਖ ਕੇ ਸਿਆਣਾ ਹੋ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।